ਟੁੱਟੂਗਾ ਨਹੀਂਗਾ, ਕਿਉਂਕਿ palki sahib ਖੇਤਾਂ 'ਚ ਵੀ ਜਾਣੀ ਆ, ਪਹੀਆਂ ਤੇ ਵੀ ਜਾਣੀ ਆ।
ਨਹੀਂ। ਹਾਂਜੀ, ਬਿਲਕੁਲ ਜੀ।
ਤਾਂ ਸਸਪੈਂਸ਼ਨ ਕਿਵੇਂ ਆ ਇਹਦੀ? ਕੋਈ ਪਲਟਣ ਦਾ ਡਰ, ਕੋਈ ਤੇਜ਼ ਭਜਾ ਲਈ ਜੇ?
ਅੱਛਾ, ਵੱਡੀ ਗੱਲ ਇਹ ਵੀ ਇੱਕ, ਜਿਵੇਂ ਤੁਸੀਂ ਮਰਜ਼ੀ ਭਜਾਉਂਦੇ ਨਹੀਂ, ਪਰ ਹਰ ਇੱਕ ਬੰਦੇ ਦਾ ਇੱਕ ਤਜਰਬਾ ਹੁੰਦਾ।
ਖੈਰ ਆਮ ਤੌਰ ਤੇ ਭਜਾਉਂਦੇ ਭਜਾਉਂਦੇ ਨਹੀਂਗੇ।
ਇਹ ਸਸਪੈਂਸ਼ਨ ਦੇ ਅੰਡਰ ਕੰਮ ਕੀਤਾ ਗਿਆ। ਇਹਦੀ ਲਿਮਟ ਹੈ ਅੱਸੀ ਦੀ।
ਅੱਛਾ,
ਤੁਸੀਂ ਅੱਸੀ ਨੱਬੇ ਦੀ ਸਪੀਡ ਤੇ ਜਿਵੇਂ ਹਾਈਵੇ ਤੇ ਚਲਾ ਸਕਦੇ ਹੋ। ਵੀ ਬੰਦ ਫਿਕਸ ਚੀਜ਼ਾਂ ਨਹੀਂ ਗੀਆਂ, ਸਭ ਖੁੱਲਦੀਆਂ ਇਹ।
ਹੂੰ, ਮੰਨ ਲਓ ਦੇਖੋ ਇਹਨੇ ਹੁਣ ਮਿਸਤਰੀ ਕੋਲੇ ਵੀ ਜਾਣਾ ਸਮਾਂ ਪਾ ਕੇ, ਤੇ ਉਹਨੂੰ ਫਿਰ ਇਹਦਾ ਸੌਖਾ ਹੋ ਜੇ ਭਾਈ ਦਾ ਕੰਮ ਕਾਜ ਕਰਨਾ।
ਬਿਲਕੁਲ ਜੀ, ਸੌਖਾ ਹੋ ਜੂ, ਸੌਖਾ ਹੋ ਜੂ।
ਤੇ ਆ ਗੋਲਕ ਲਾਤੀ ਇੱਧਰ,
ਇਹ ਇੱਧਰ ਗੋਲਕਾ ਜੀ ਦੋਨੋਂ ਸਾਈਡ ਤੇ।
ਤੇ ਆਹ ਦੇਖੋ ਇੱਥੋਂ ਦਿਖਾਈ, ਲਾਈਟਿੰਗ ਦਿਖਾ ਦਿਓ, ਕਿੰਨੀ ਸੋਹਣੀ ਲਾਈਟਿੰਗ ਆ। ਵਿਚਾਲੇ ਯੈਲੋ ਕਲਰ ਬਹੁਤ ਪਿਆਰਾ ਲੱਗਦਾ, ਯੈਲੋ ਨਾਲ ਗ੍ਰੀਨ ਜਿਹਾ ਹਨਾ, ਇਹ ਬਹੁਤ ਅਟਰੈਕਟਿਵ ਆ, ਬਹੁਤ ਖੂਬਸੂਰਤ ਬਈ, ਕਿਆ ਕਹਿਣੇ ਆ।
ਹਾਂਜੀ ਜੀ।
ਆ ਪਰਦੇ ਸਫੇਦ ਭਾਈ ਸਿਰਾ ਹੋ ਗਿਆ, ਤੇ ਮਤਲਬ
ਆ ਕੇ ਦਿੱਤਾ ਸਾਨੂੰ। ਸੋ
ਕੀਤੇ ਹੋਏ ਕੰਮ ਤੋਂ ਪੂਰੀ ਸੰਤੁਸ਼ਟ ਹੈ ਸੰਗਤ।
ਕੰਮ ਕਰਾ ਕੇ ਸਵਾਦ ਆਇਆ, ਰੂਹ ਖੁਸ਼ ਆ, ਰੂਹ ਖੁਸ਼ ਆ।
ਬਹੁਤ ਸੰਤੁਸ਼ਟ, ਬਹੁਤ ਜ਼ਿਆਦਾ ਸੰਤੁਸ਼ਟ ਹੈ।
ਬਾਕੀ ਉੱਥੇ ਸੰਗਤ ਜੋ ਗੁਰਦੁਆਰਾ ਸਾਹਿਬ ਚ ਉਹ ਦੱਸੂ,
ਤੇ ਹਾਂ, ਨਹੀਂ, ਉਹ ਤਾਂ ਉਡੀਕ ਕਰ ਰਹੇ ਹਾਂ ਜੀ ਸਾਡੀ।
ਉਡੀਕ ਕਰ ਰਹੇ ਨੇ
ਅਸੀਂ ਅਰਦਾਸ ਵੀ ਕਰਦੇ ਹਾਂ ਹਿਰਦੇ ਤੋਂ। ਇੱਕ ਤਾਂ ਹੁੰਦੀ ਹੈ ਅਰਦਾਸ ਮੁਖ ਨਾਲ, ਅਸੀਂ ਹਿਰਦੇ ਤੋਂ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਗੁਰੂ ਦੀ ਸੇਵਾ ਇਹਨਾਂ ਨੂੰ ਹੋਰ ਵੀ ਲਵੇ।
ਜੀ। ਹੂੰ,
ਜਿਵੇਂ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ, ਤੇ ਨਵੀਂ ਸ਼ੁਰੂਆਤ ਆਪਾਂ ਕਰ ਰਹੇ ਹਾਂ ਗੁਰੂ ਸਾਹਿਬ ਦੀ ਪਾਲਕੀ ਤੋਂ। ਇਹਦਾ ਵੀ ਨਵਾਂ ਮਾਡਲ ਬਣਿਆ ਵਾ। ਇਸ ਵਕਤ ਆਪਾਂ ਪੰਜਾਬ 'ਚ ਪਹੁੰਚ ਚੁੱਕੇ ਹਾਂ, ਇਸ ਵਕਤ ਖੋਸਾ ਰਣਧੀਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਬਾਈ ਸਤਨਾਮ ਜੀ ਆਪਣੇ ਨਾਲ ਹੋਣਗੇ। ਬਾਈ ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ? ਚੜ੍ਹਦੀ ਕਲਾ ਜੀ, ਤੇ ਧੰਨਵਾਦ, ਮਿਹਰਬਾਨੀ।
ਸਤਿ ਸ਼੍ਰੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ।
ਦਰਸ਼ਕੋ, ਤੁਸੀਂ ਅੱਗੇ ਵੀ ਪਾਲਕੀ ਦੀਆਂ ਵੀਡੀਓ ਵੇਖੀਆਂ ਵਾ, ਪਰ ਹਰ ਵੇਰੀ ਇਹ ਇੱਕ ਨਵੀਂ ਕਾਢ ਕੱਢਦੇ ਆ, ਨਵੀਂ ਤਕਨੀਕ ਵਰਤਦੇ ਆ, ਜਿਸ ਕਰਕੇ ਨਵੀਂ ਸੰਗਤ ਆਉਂਦੀ ਆ ਤੇ ਉਹ ਗੁਰੂ ਸਾਹਿਬਾਨ ਦੇ ਲਈ ਫਿਰ ਉਹ ਪਾਲਕੀ ਜੋ ਤਿਆਰ ਕਰਦੇ ਆ ਲੈ ਕੇ ਜਾਂਦੇ ਆ। ਆਹ ਵੀਰ ਜੀ ਕਿੱਥੇ ਜਾਣੀ ਆ? ਆਪਾਂ ਸੰਗਤ ਨਾਲ ਵੀ ਸਾਂਝ ਪਾਵਾਂਗੇ ਬਾਅਦ ਦੇ ਵਿੱਚ।
ਸਭ ਤੋਂ ਜੀ ਸਭ ਤੋਂ ਪਹਿਲਾਂ ਤਾਂ ਮੀਡੀਆ ਰਾਹੀਂ ਦੇਖ ਰਹੀ ਸਾਰੀ ਸਿੱਖ ਸੰਗਤ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ palki sahib ਜਾਣੀ ਆ ਜੀ ਅੱਜ ਧਰਮਗੜ੍ਹ ਮੋਹਾਲੀ ਦੇ ਵਿੱਚ ਜੀ, ਉੱਥੋਂ ਦੀ ਸੰਗਤ ਜੀ,
ਮੋਹਾਲੀ ਦੇ ਏਰੀਏ 'ਚ। ਤੇ ਜਿਹੜੀ ਲਾਸਟ ਆਪਾਂ ਵੀਡੀਓ ਵੇਖੀ ਸੀ ਉਹ ਗਈ ਸੀ ਆਪਣੀ ਬਾਰਾਮੂਲਾ ਜੰਮੂ ਕਸ਼ਮੀਰ ਦੇ ਵਿੱਚ, ਹੈ ਨਾ?
ਬਾਰਾਮੂਲਾ ਜੰਮੂ ਕਸ਼ਮੀਰ ਚ।
ਬਹੁਤ ਵੱਡੀ ਗੱਲ ਆ। ਤੇ ਇਹਦੇ ਵਿੱਚ ਤੁਸੀਂ ਡਿਜ਼ਾਈਨ ਹੂਬਹੂ ਵੱਖਰਾ ਕਰ ਲਿਆ।
ਬਿਲਕੁਲ ਜੀ। ਸਾਰੀਆਂ ਚੀਜ਼ਾਂ ਜੀ ਸਮੇਂ ਦੇ ਨਾਲ ਜੋ ਸੋਝੀ ਮਿਲਦੀ ਆਪਾਂ ਸਭ ਕੁਝ ਚੇਂਜ ਕੀਤਾ। ਦੇਖ ਸਕਦੇ ਹੋ ਪਹਿਲਾਂ ਵਾਲਾ ਮਾਡਲ ਤੇ ਇਹ ਹੁਣ ਵਾਲਾ ਮਾਡਲ।
ਆ ਆ ਆ ਮੈਂ ਦੱਸ ਦਿਆਂ ਦਰਸ਼ਕੋ, ਆਹ ਪਹਿਲਾਂ ਵਾਲਾ ਮਾਡਲ ਆ, ਆਹ ਜਮਾ ਨਵੀਂ ਨਕੋਰ ਹੈ ਨਾ।
ਬਿਲਕੁਲ ਜੀ।
ਤੇ ਇਹਦੇ ਵਿੱਚ ਇੱਕ ਮੈਂ ਹੋਰ ਦੇਖਿਆ, ਇੱਥੇ ਫੁੱਲ ਹੈ ਨਹੀਂਗੇ ਇਸ ਥਾਂ ਦੇ ਉੱਤੇ, ਤੇ ਇਸ ਥਾਂ ਦੇ ਉੱਤੇ ਫੁੱਲ ਹੈਗੇ ਆ
ਇਹ ਜਿਸ ਤਰ੍ਹਾਂ, ਹਾਂਜੀ, ਜਿਸ ਫੁੱਲ ਇਹ ਜਿਸ ਤਰ੍ਹਾਂ ਆਪਾਂ ਨੂੰ ਸੋਝੀ ਮਿਲਦੀ ਜਾਂ ਸੁਝਾਅ ਮਿਲਦਾ, ਇਕੱਲੇ ਆਪਾਂ ਹੀ ਨਹੀਂ ਸੂਝਵਾਨ, ਕਈ ਵਾਰ ਸੰਗਤ ਵੀ ਆਪਾਂ ਨੂੰ ਕਹਿ ਦਿੰਦੀ ਆ।
ਜੀ।
ਇਹ ਤਾਂ ਰੱਖਿਆ ਜੀ ਸਫਾਈ, ਜਦੋਂ ਟਾਇਰ ਚੱਲਦੇ ਆ ਤਾਂ ਉਹਦਾ ਗਾਰਾ ਪੈਂਦਾ ਵਾ, ਇਹ ਤਾਂ ਪਲੇਨ ਕਰਤਾ।
ਹਾਂ ਹਾਂ
ਦੂਸਰਾ ਉਹਦੇ ਤੁਸੀਂ ਉਹ ਦੇਖ ਸਕਦੇ ਹੋ ਸਾਈਡ ਕਵਰ ਨਹੀਂ ਹੋਈ, ਇਹਦੀ ਸਾਈਡ ਵੀ ਕਵਰ ਕੀਤੀ ਗਈ ਹੈ
ਹਾਂ, ਪ੍ਰਭ ਇੱਧਰ ਕੇ ਦਿਖਾਈ। ਆਹ ਦੇਖੋ, ਲੈ ਦਿਖਾ ਸਕਦੇ ਦਰਸ਼ਕੋ, ਇੱਧਰਲੇ ਪਾਸੇ ਆਹ ਸਾਰਾ ਮਤਲਬ ਗਾਰਾ ਪੈ ਚੁੱਕਿਆ, ਇਹਦੇ ਕਰਕੇ ਫਿਰ ਤੁਹਾਨੂੰ ਪਤਾ ਲੱਗਿਆ ਵੀ ਐਂ ਕਰ ਲਈਏ।
ਜੀ। ਬਿਲਕੁਲ
ਹੁਣ ਹੋਰ ਕਿਹੜੀ ਕੀ ਕੀ ਨਵਾਂ ਕਰਤਾ? ਇੱਕ ਤਾਂ ਲਾਤਾ ਲੱਗਦਾ ਆਹ ਇੱਧਰ ਹਨਾ ਖੰਡਾ, ਆ ਖੰਡਾ ਲਾਤਾ ਅੱਗੇ ਤੇ ਤੇ ਚਲਾ ਕੇ ਦਿਖਾ ਦਈਏ, ਕਿਉਂਕਿ ਕੁਝ ਬਹੁਤ ਸਾਰੇ ਦਰਸ਼ਕ ਆਪਣੇ ਨਵੇਂ ਜੁੜੇ ਹੁੰਦੇ ਆ ਹਨਾ, ਤਾਂ ਮਾੜਾ ਚਲਾ ਕੇ ਦਿਖਾ ਦਿਓ।
ਹਾਂਜੀ, ਪੂਰੇ, ਹਾਂਜੀ ਹਾਂਜੀ, ਫੁਹਾਰੇ ਵਾਲਾ ਸਿਸਟਮ ਸੇਮ ਹੈ ਪਹਿਲਾਂ ਵੀ ਜੋ ਆਪਾਂ ਕਰਦੇ। ਬਿਲਕੁਲ ਜੀ।
ਫੁਹਾਰੇ ਹੋ ਗਏ ਤੇ ਆ ਲਾਈਟ ਵੀ ਵੱਖਰੀ ਆ।
ਉੱਪਰ ਲਾਈਟ ਵੀ ਵੱਖਰੀ ਹੈ।
ਲੈ ਕਿਉਂ ਮੰਨਦੇ ਆ ਨਾ ਫਿਰ।
ਹਾਂਜੀ ਹਾਂਜੀ।
ਤਾਂ ਉਧਰ ਹੂਟਰ, ਹੂਟਰ ਵੀ ਵੱਜਦਾ,
ਹੂਟਰ ਵੱਜਦਾ।
ਹੂਟਰ ਵੀ ਵੱਜਦਾ। ਤੇ ਮਾੜਾ ਜਿਹਾ ਚਲ, ਹਾਂਜੀ
ਅਜੋਕੇ ਅਜੋਕੇ ਸਮੇਂ ਦੀਆਂ ਜੋ ਸਹੂਲਤਾਂ ਮਰਿਆਦਾ ਦੇ ਅਨੁਸਾਰ ਜੋ ਚੀਜ਼ਾਂ ਰੱਖਣ ਦੀ ਕੋਸ਼ਿਸ਼ ਕੀਤੀ, ਉਹ ਪੂਰੀ ਰੱਖੀ ਆਪਾਂ ਜੀ, ਕੁਝ ਬਾਹਰ ਨਹੀਂ ਹੈ।
ਬਿਲਕੁਲ
ਪਰ ਫਿਰ ਵੀ ਆਪਾਂ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਪੂਰਾ ਤਾਂ ਕੋਈ ਨਹੀਂ ਹੁੰਦਾ, ਪਰ ਜੇ ਤੁਹਾਨੂੰ ਲੱਗਦਾ ਵੀਡੀਓ 'ਚ ਦੇਖਦੇ ਇਸ ਚੀਜ਼ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹ ਜ਼ਰੂਰ ਮੈਸੇਜ ਕਰਨ, ਸਾਨੂੰ ਦੱਸਣ ਜ਼ਰੂਰ। ਇਹਦੇ ਵਿੱਚ ਕਿੰਤੂ ਵਾਲੀ ਕੋਈ ਗੱਲ ਨਹੀਂ, ਮੈਨੂੰ ਸਿੱਖਿਆ ਮਿਲੂਗੀ।
ਬਿਲਕੁਲ ਬਿਲਕੁਲ। ਮਾੜਾ ਜਿਹਾ ਤੁਸੀਂ ਆਪ ਫੰਕਸ਼ਨਸ ਜੋ ਹੈਗੇ ਨੇ ਪਰ ਨੇੜੇ ਆ ਕੇ ਦਿਖਾ ਦਿਓ, ਟੂ ਐਕਸ ਤੇ ਕਰ ਲਓ ਭਾਵੇਂ। ਆਹ ਚੀਜ਼ ਦੇਖੋ, ਇੱਥੇ ਆ ਹੂਟਰ ਵਾਲਾ ਹੋ ਗਿਆ ਸਿਸਟਮ ਬਈ। ਦਰਸ਼ਕੋ ਆਹ ਦੇਖੋ, ਪ੍ਰੈਸ਼ਰ ਵੀ ਇਹਦੇ ਵਿੱਚ ਆ ਲੱਗੀਆਂ, ਟੂਟੀਆਂ ਲੱਗੀਆਂ ਹੋਈਆਂ, ਫੁਹਾਰਾ ਸਿਸਟਮ ਕਹਿ ਸਕਦੇ ਆ ਮਤਲਬ।
ਅੱਛਾ, ਇਹ ਵੀ ਦੱਸ ਦਿੰਦੇ ਜੀ, ਇਹ ਗੇਟ ਵਾਲ ਨਹੀਂ ਲੱਗਾ ਕੋਈ, ਇਹ ਆਟੋਮੈਟਿਕ ਸਿਸਟਮ ਲੱਗਾ ਹੋਇਆ ਵਾ ਵੀ ਉਹ ਜਿੰਨਾ ਕੰਟਰੋਲ ਹੈ ਉਹ ਸਾਰਾ ਜਿਹੜਾ ਮੂਹਰੇ ਡਰਾਈਵਰ ਹੀ ਕਰ ਰਿਹਾ ਹੋਏਗਾ, ਡਰਾਈਵਰ ਬਾਈ ਉਹਦੇ ਕੋਲੇ ਕੰਟਰੋਲ ਹੈ,
ਹਾਂਜੀ, ਅੱਛਾ ਅੱਛਾ ਅੱਛਾ, ਮਤਲਬ ਜਿਵੇਂ ਜਿੰਨਾ ਛੱਡਣਾ ਉਹਨੇ ਛੱਡ ਲੈਣਾ।
ਛੱਡ ਸਕਦੇ ਆ। ਕੋਈ ਗੇਟ ਵਾਲ ਨਹੀਂਗਾ ਵੀ ਉੱਤਰ ਕੇ ਆਪਾਂ ਛੱਡਾਂਗੇ ਤਾਂ ਹੋਊਗਾ, ਕੰਟਰੋਲ ਅੰਦਰ ਹੀ ਰੱਖਿਆ ਗਿਆ ਇਹਦਾ।
ਹੂੰ ਹੂੰ ਤਾਂ ਇੱਕ ਬੰਦ ਕਰ ਦਿਓ ਫਿਰ ਇੱਧਰੋਂ ਭਾਵੇਂ, ਆਜੋ ਆਪਾਂ ਇੱਧਰ ਦੇਖ ਲਈਏ ਹੋਰ ਚੀਜ਼ਾਂ ਵੀ। ਤੇ ਆਹ ਅਲਾਏ ਬਹੁਤ ਸੋਹਣੇ ਹੈ ਨਾ, ਇਹ ਸੰਗਤ ਆਪਦੀ ਡਿਮਾਂਡ ਦੇ ਹਿਸਾਬ ਨਾਲ ਵੀ ਕਰਵਾ ਸਕਦੀ ਹੈ ਨਾ ਪ੍ਰਬੰਧਕ ਕਮੇਟੀ।
ਹਾਂਜੀ ਬਿਲਕੁਲ ਜੀ, ਡਿਮਾਂਡ ਦੇ ਡਿਮਾਂਡ ਦੇ ਹਿਸਾਬ ਨਾਲ ਬਿਲਕੁਲ ਜੀ। ਔਰ ਦੂਸਰੀ ਇਹ ਵੀ ਹੈ, ਇਸ ਚੀਜ਼ ਦੇ ਨਾਲ ਜੱਚਦੀ ਵੀ ਹੈ, ਜੱਚਦੀ।
ਜੱਚ ਦੀ ਇਹ ਗੱਲ ਪੂਰੀ ਬਣੀ ਪਈ ਆ ਲੈ, ਬਾਕੀ ਗੁਰੂ ਸਾਹਿਬ ਨੇ ਜਾਣਾ ਤੇ ਗੱਲ ਪੂਰੀ ਬਣੀ ਪਈ ਆ।
ਹਾਂਜੀ ਬਿਲਕੁਲ ਜੀ। ਸ਼ਰਧਾ
ਤੇ ਵੱਡੀ ਗੱਲ ਦਰਸ਼ਕੋ ਤੁਹਾਨੂੰ ਮੈਂ ਦੱਸ ਦਿਆਂ, ਦਰਬਾਰ ਸਾਹਿਬ ਵੱਲੋਂ ਵੀ ਇਹਨਾਂ ਨੂੰ ਸਨਮਾਨ ਕੀਤਾ ਗਿਆ ਸੀਗਾ ਜੀ। ਚੌਵੀ ਕੈਰਟ ਹੈ ਨਾ,
ਚੌਵੀ ਕੈਰਟ ਗੋਲਡ ਦੇ ਨਾਲ ਜੋ ਮੋਮੈਟੋ ਦਿੱਤਾ ਜਾਂਦਾ ਜਾਂ ਸੈਲੀਬ੍ਰਿਟੀ ਜਾਂ ਬਹੁਤ ਵੱਡੇ ਕਾਰਜ ਕੀਤਿਆਂ ਤੇ ਤੇ ਉਹ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਕਿਸੇ ਵੱਡੀ ਸੇਵਾ ਦੇ ਵਜੋਂ ਹੈ ਨਾ, ਤੇ ਉਹ ਤੁਹਾਨੂੰ ਦਿੱਤਾ ਗਿਆ, ਬਹੁਤ ਮਾਣ ਵਾਲੀ ਗੱਲ ਆ।
ਔਰ ਹਰ ਇੱਕ ਪੱਖ ਜਿੰਨਾ ਇਹਦਾ ਕੰਮ ਕੀਤਾ ਗਿਆ, ਹਰ ਇੱਕ ਰਿਮੂਵੇਬਲ ਹੈ। ਰਿਮੂਵੇਬਲ ਹੈ ਵੀ ਕੱਲ੍ਹ ਨੂੰ ਕਿਤੇ ਕੋਈ ਕੰਮ ਪੈਂਦਾ ਇਲੈਕਟ੍ਰੋਨਿਕ ਦਾ ਜਾਂ ਮਿਸਤਰੀ ਦਾ, ਤਾਂ ਉਹ ਉੱਥੇ ਸੌਖਾ ਹੋ ਸਕਦਾ ਵੀ ਬੰਦ ਫਿਕਸ ਚੀਜ਼ਾਂ ਨਹੀਂ ਗੀਆਂ, ਸਭ ਖੁੱਲਦੀਆਂ ਇਹ।
ਹੂੰ ਮੰਨ ਲਓ ਦੇਖੋ ਇਹਨੇ ਹੁਣ ਮਿਸਤਰੀ ਕੋਲੇ ਵੀ ਜਾਣਾ ਸਮਾਂ ਪਾ ਕੇ, ਤੇ ਉਹਨੂੰ ਫਿਰ ਇਹਦਾ ਸੌਖਾ ਹੋ ਜੇ ਭਾਈ ਦਾ ਕੰਮ ਕਾਜ ਕਰਨਾ।
ਬਿਲਕੁਲ ਜੀ, ਸੌਖਾ ਹੋ ਜੂ, ਸੌਖਾ ਹੋ ਜੂ।
ਤੇ ਆ ਗੋਲਕ ਲਾਤੀ ਇੱਧਰ
ਇਹ ਇੱਧਰ ਗੋਲਕਾ ਜੀ ਦੋਨੋਂ ਸਾਈਡ ਤੇ ਅੰਡਰਗਰਾਉਂਡ।
ਦੋਨੇ ਪਾਸੇ ਦੀ ਵੀ, ਕਈ ਵਾਰੀ ਹਨਾ ਨਗਰ ਕੀਰਤਨ ਤੇ ਵੀ ਲਾਉਣੀ ਪੈ ਸਕਦੀ ਆ, ਤਾਂ ਉੱਥੇ ਮੱਥਾ ਟੇਕਣਾ ਸੌਖਾ ਭਾਈ ਹਨਾ।
ਹਾਂਜੀ ਬਿਲਕੁਲ। ਹਾਂਜੀ, ਤੇ ਇੱਧਰ ਆ ਗਿਆ ਜੀ ਆਪਣਾ ਟੂਲ ਬਾਕਸ, ਗੱਡੀ ਦੇ ਟੂਲ ਰੱਖ ਸਕਦੇ ਆਪਾਂ।
ਹਾਂਜੀ, ਟੂਲ ਬਾਕਸ ਆ ਗਿਆ। ਹਾਂ, ਇੱਥੋਂ ਆ ਟੂਲ ਰੱਖ, ਇੱਥੋਂ ਪਾਣੀ ਪਾਣ ਨੂੰ ਦਿੱਤਾ,
ਇਹ ਪਾਣੀ ਪੈਣ ਨੂੰ ਜੀ ਸੌ ਲੀਟਰ ਦੀ ਟੈਂਕੀ।
ਸੌ ਲੀਟਰ ਕਿਹੜਾ ਪਾ ਲੈਣਾ।
ਹਾਂਜੀ,
ਮੈਂ ਕਹਿੰਦਾ ਬਾਹਲਾ ਵੀ ਪਾ ਕੇ ਰੱਖਣਾ ਨਹੀਂ,
ਬਹੁਤ ਹੈ ਕੰਪੈਸਿਟੀ ਹੈ, ਜਿਸ ਹਿਸਾਬ ਨਾਲ ਨਗਰ ਕੀਰਤਨ ਉਸ ਹਿਸਾਬ ਨਾਲ ਇਹ ਚੱਲ।
ਉਵੇਂ ਪਾ ਲਓ, ਕਿਉਂਕਿ ਫਿਰ ਜੰਗਾਲ ਵੀ ਪਊਗਾ ਜੇ ਬਾਹਲਾ ਖੜਾ ਹੀ ਰਹੂਗਾ।
ਹਾਂਜੀ, ਬਾਕੀ ਚੀਜ਼ਾਂ ਸਾਰੀਆਂ ਸੋਧ ਕੇ ਲੱਗੀਆਂ ਜੀ। ਇਹ ਵੀ ਸਾਰੇ ਲੋਕ ਹੈ, ਇਹ ਅੰਦਰ ਦੇਖ ਸਕਦੇ ਗੋਲ ਕਲਾ ਸਿਸਟਮ ਆ ਗਿਆ, ਜਿਵੇਂ ਅੰਡਰਗਰਾਉਂਡ ਹੀ ਆ।
ਹੂੰ ਬਿਲਕੁਲ। ਇਹ ਇਹ ਫਿਰ ਓਪਨ ਹੋ ਜਾ ਕਰੂਗਾ।
ਇਹ ਜਦੋਂ ਆਪਣਾ ਸਮਾਗਮ ਆ ਉਦੋਂ ਅੰਦਰੋਂ ਲੋਕ ਖੋਲ ਕੇ ਓਪਨ ਹੋ ਜਾਂਦਾ ਜੀ।
ਅੱਛਾ, ਅੱਗੇ ਤੁਸੀਂ ਇੱਥੇ ਲਾਇਆ ਸੀ ਮੈਂ ਕਹਿੰਦਾ।
ਬਾਹਰ ਉਹ ਸੁਝਾਅ ਆਇਆ ਸੀਗਾ ਵੀ ਜਦੋਂ ਆਪਾਂ ਮੌਸਮ ਦੇ ਅਕੋਰਡਿੰਗ ਦੇਖ ਸਕਦੇ ਹਾਂ, ਬਾਰਿਸ਼ ਪੈਂਦੀ ਤਾਂ ਉਹ ਪਾਣੀ ਸਾਰਾ ਅੰਦਰ ਜਾਂਦਾ ਸੀ।
ਬੜਾ ਕਿਸੇ ਨੇ ਪੁਆਇੰਟ ਰੋਕਿਆ ਹੈ।
ਬਿਲਕੁਲ ਜੀ।
ਉਹ ਕਬੱਡੀ ਵਾਲਿਆਂ ਵਾਂਗੂ ਡੇਢ ਨੰਬਰ ਲੈ ਗਏ ਬੰਦੇ। ਪਹਿਲਾਂ ਗੋਲਕ ਦਾ ਨਾ ਮੂੰਹ ਇੱਥੇ ਹੁੰਦਾ ਸੀ, ਮੀਂਹ ਕਣੀ ਵੀ ਆਉਣੀ ਆ ਹਨਾ, ਸਾਰਾ ਕੁਝ ਸੰਭਾਵ ਆ, ਧੋਣੀ ਵੀ ਆ, ਤਾਂ ਉਹ ਤਾਂ ਸਾਰੇ ਦਾ ਰੁਪਈਏ ਗਿੱਲੇ ਕਰ ਦੂ, ਇਸ ਕਰਕੇ ਅੰਦਰ ਕਰਤਾ ਉਹ।
ਹਾਂਜੀ, ਜਦੋਂ ਆਪਾਂ ਧੋਣੀ ਵੀ ਹੈ। ਹਾਂਜੀ, ਅੰਦਰ ਕਰਤਾ ਜੀ ਸਿਸਟਮ।
ਬੜਾ ਕਿਸੇ ਨੇ ਦਿਮਾਗ ਕੀਤਾ। ਤੇ ਜਿਹੜਾ ਆਹ ਗਲਾਸ ਆ,
ਬਿਲਕੁਲ ਜੀ ਬਿਲਕੁਲ। ਇਹ ਗਲਾਸ ਟਫਨ ਅਨਬ੍ਰੇਕੇਬਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਲਗਜ਼ਰੀ ਗੱਡੀਆਂ ਦੇ ਵਿੱਚ
ਮਤਲਬ ਵੀ ਇਹਨੂੰ ਮੈਂ ਐਂ ਜ਼ੋਰ ਦੀ
ਮਾਰ ਸਕਦੇ ਹਾਂ, ਕੋਈ ਚੱਕਰ ਨਹੀਂ ਹੈ।
ਲਾਤਾ ਇਹਨੂੰ, ਇਹ ਮਤਲਬ ਟੁੱਟੂਗਾ ਨਹੀਂਗਾ, ਕਿਉਂਕਿ palki sahib ਖੇਤਾਂ 'ਚ ਵੀ ਜਾਣੀ ਆ, ਪਈਆਂ ਤੇ ਵੀ ਜਾਣੀ ਆ।
ਨਹੀਂ। ਹਾਂਜੀ, ਬਿਲਕੁਲ ਜੀ।
ਤਾਂ ਸਸਪੈਂਸ਼ਨ ਕਿਵੇਂ ਆ ਇਹਦੀ? ਕੋਈ ਪਲਟਣ ਦਾ ਡਰ, ਕੋਈ ਤੇਜ਼ ਭਜਾ ਭਜਾ ਲਈ ਜੇ?
ਅੱਛਾ, ਵੱਡੀ ਗੱਲ ਇਹ ਵੀ ਇੱਕ, ਜਿਵੇਂ ਤੁਸੀਂ ਮਰਜ਼ੀ ਭਜਾਉਂਦੇ ਨਹੀਂ, ਪਰ ਹਰ ਇੱਕ ਬੰਦੇ ਦਾ ਇੱਕ ਤਜਰਬਾ ਹੁੰਦਾ।
ਖੈਰ ਆਮ ਤੌਰ ਤੇ ਭਜਾਉਂਦੇ ਭਜਾਉਂਦੇ ਨਹੀਂਗੇ।
ਇਹ ਸਸਪੈਂਸ਼ਨ ਦੇ ਅੰਡਰ ਕੰਮ ਕੀਤਾ ਗਿਆ। ਇਹਦੀ ਲਿਮਟ ਹੈ ਅੱਸੀ ਦੀ।
ਅੱਛਾ,
ਤੁਸੀਂ ਅੱਸੀ ਨੱਬੇ ਦੀ ਸਪੀਡ ਤੇ ਜਿਵੇਂ ਹਾਈਵੇ ਤੇ ਚਲਾ ਸਕਦੇ ਹੋ, ਖੁੱਲੀ ਛੋਟ ਆ ਜੀ, ਕੋਈ ਚੱਕਰ ਨਹੀਂ। ਪਰ ਇੱਕ ਤਜਰਬਾ, ਚਲਾਉਣੀ ਤਾਂ ਨਹੀਂ ਗੀ ਕਿਸੇ ਨੇ, ਪਰ ਤਜਰਬਾ ਵੀ ਦੂਸਰੀ ਗੱਡੀ ਤਾਂ ਹਜੇ ਝੋਲ ਮਾਰ ਜੂ।
ਕਿਉਂਕਿ ਹਾਈਵੇ ਤੇ ਚੜਾ,
ਜਿਸ ਤਰ੍ਹਾਂ ਇਹਦੇ ਤੇ ਹੁਣ ਡੇਢ ਟਨ ਵਜ਼ਨ ਹੈ, ਹਾਈਟ ਹੈ, ਲੰਬਾਈ ਚੜਾਈ ਹੈ, ਤੇ ਇਹ ਸਸਪੈਂਸ਼ਨ ਦੇ ਅੰਡਰ ਕੰਮ ਆ, ਝੋਲ ਨਹੀਂ ਮਾਸਾ ਵੀ ਮਾਰੂਗੀ।
ਹਾਂ ਕਿਉਂਕਿ ਨਾ ਜਦੋਂ ਹਾਈਵੇ ਤੇ ਚੜਾਈ ਆ, ਫਿਰ ਜੇ ਹੌਲੀ ਬਾਹਲਾ ਜਾਂਦੇ ਆ, ਐਕਸੀਡੈਂਟ ਦਾ ਵੀ ਖਤਰਾ ਵਾ, ਫਿਰ ਉਹ ਤੁਹਾਨੂੰ ਉਹ ਸਪੀਡ ਨਾਲ ਸਪੀਡ ਮੈਨੇਜ ਕਰਨੀ ਪੈਣੀ ਆ।
ਹਾਂਜੀ, ਬਿਲਕੁਲ। ਹਾਂਜੀ, ਅਜੋਕੇ ਸਮੇਂ ਦੇ ਸਾਰੇ ਸਹੂਲਤ ਰੱਖੇ ਆ, ਤੁਸੀਂ ਦੇਖ ਸਕਦੇ ਹੋ।
ਤੇ ਬਿਲਕੁਲ, ਆਇਓ ਇੱਧਰਲੇ ਪਾਸੇ ਆਇਓ।
ਆ ਸੈਂਸਰ ਆ ਗਏ ਬੈਕ,
ਅੱਛਾ, ਆਹ ਬੈਕ ਸੈਂਸਰ ਆ ਗਏ ਤੇ ਆ ਲਾਈਟਾਂ ਸਾਰੀਆਂ ਜਗਦੀਆਂ।
ਬੈਕ ਸੈਂਸਰ, ਜਦੋਂ ਆਪਾਂ ਬੈਕ ਕਰਾਂ ਇਹ ਲਾਈਟਾਂ ਸਾਰੀਆਂ ਜਾਂਦੀਆਂ।
ਹਾਂ, ਛੱਡਿਓ ਲਾਈਟਾਂ ਜੀ, ਤੇ ਉਹਨਾਂ ਚਿਰ ਆਪਾਂ ਬਾਹਰੋਂ ਦੇਖ, ਅੰਦਰੋਂ ਦੇਖੀਏ।
ਤੇ ਉੱਪਰ ਉੱਪਰ ਕੈਮਰਾ ਦੇਖ ਸਕਦੇ ਤੁਸੀਂ।
ਕਿੱਥੇ ਲਾਤਾ? ਆਹ ਲਾਤਾ ਹਨਾ, ਮਤਲਬ ਬੈਕ ਕਰਨੀ ਹੈ ਗੱਡੀ।
ਹਾਂਜੀ, ਉਦੋਂ ਡਾਇਰੈਕਸ਼ਨ ਦੇਖ ਸਕਦੇ ਆਪਾਂ ਕੀ।
ਹਾਂ, ਇਹ ਨਹੀਂਗਾ ਵੀ ਮੋੜੀਆ ਮੋੜੀ, ਕਿਉਂਕਿ ਉੱਥੇ ਆਪਾਂ ਸ਼ਾਂਤੀ ਵੀ ਬਣਾ ਕੇ ਰੱਖ। ਆਹ ਲਾਈਟਾਂ ਦਿਖਾ ਦਿਓ ਬਈ, ਲੈ ਇੰਡੀਕੇਟਰਸ ਵਗੈਰਾ ਸਾਰੇ ਵਰਕਿੰਗ ਨਵੇਂ ਲਾਏ ਹੋਏ ਆ ਇਹਨਾਂ ਨੇ। ਤੇ ਆਹ ਤੇ ਆਹ ਹੋ ਗਈ ਆਹ ਦੂਜੀ ਟੂਟੀ, ਇਹ ਹੱਥ ਧੋਣ ਵਾਸਤੇ ਨਾ।
ਬੈਕ ਗੇਅਰ। ਹਾਂਜੀ, ਇਹਦਾ ਫਲੋ ਵੀ ਦੇਖ ਸਕਦੇ ਹਾਂ, ਘੱਟ ਰੱਖੀਦਾ, ਉੱਚੀ ਰੱਖੀ ਦੀ ਹੈ ਵੀ ਪਾਣੀ ਦਾ ਵੇਸਟੇਜ ਘੱਟ ਜੇ।
ਹਾਂ ਬਿਲਕੁਲ।
ਹਾਂਜੀ, ਬਿਲਕੁਲ ਜੀ।
ਤੇ ਆਹ ਫੱਟਾ ਚੱਕਿਆ ਜਾਂਦਾ।
ਇਹ ਫੱਟਾ ਵੀ ਇਹਨਾਂ ਦਾ ਸੁਝਾਅ ਸੀ ਸੰਗਤ ਦਾ ਵੀ ਜਦੋਂ ਸਪੇਸ ਵੱਧ ਜਾਂਦੀ ਇਹਨਾਂ ਦੇਖ ਸਕਦੇ ਆ ਅੰਦਰ, ਜਦੋਂ ਬਾਹਰ ਬੰਦ ਕਰ ਲਿਆ ਤੇ ਰੱਖ ਕੇ ਆਪਾਂ ਬੈਠ ਸਕਦੇ ਹਾਂ ਆਰਾਮ ਨਾਲ।
ਹਾਂ, ਇਹ ਵਰਤੋਂ ਚ ਵੀ ਆ ਜਾਊਗਾ ਹਨਾ, ਇੱਕ ਬੰਦਾ ਬੈਠ ਸਕਦਾ।
ਹਾਂ, ਬੈਠ ਸਕਦਾ ਜੀ।
ਤੇ ਆਹ ਦੇਖੋ, ਇੱਥੋਂ ਦਿਖਾਈ, ਲਾਈਟਿੰਗ ਦਿਖਾ ਦਿਓ, ਕਿੰਨੀ ਸੋਹਣੀ ਲਾਈਟਿੰਗ ਆ। ਵਿਚਾਲੇ ਯੈਲੋ ਕਲਰ ਬਹੁਤ ਪਿਆਰਾ ਲੱਗਦਾ, ਯੈਲੋ ਨਾਲ ਗ੍ਰੀਨ ਜਿਹਾ ਹਨਾ, ਇਹ ਬਹੁਤ ਅਟਰੈਕਟਿਵ ਆ, ਬਹੁਤ ਖੂਬਸੂਰਤ ਬਈ, ਕਿਆ ਕਹਿਣੇ ਆ।
ਹਾਂਜੀ ਜੀ।
ਆ ਪਰਦੇ ਸਫੇਦ, ਭਾਈ ਸਿਰਾ ਹੋ ਗਿਆ। ਤੇ ਇੱਕ ਰੱਬ ਨਾ ਕਰੇ ਸ਼ਾਰਟ ਸਰਕਟ ਵਗੈਰਾ ਦਾ ਵੀ,
ਹਾਂਜੀ, ਇਹ ਖਾਸ ਖਿਆਲ ਰੱਖਿਆ ਗਿਆ ਜੀ ਇਹਦਾ।
ਇਹ ਉਹਦੇ ਵਾਸਤੇ ਕੀ ਹੱਲ ਆ?
ਇਹਦਾ ਇੱਕ ਤੇ ਪੁਆਇੰਟ ਰੱਖਿਆ ਗਿਆ ਜੀ, ਤੁਸੀਂ ਇੱਧਰ ਸਵਿਚ ਬੋਰਡ ਦੇਖ ਸਕਦੇ ਹੋ ਉੱਪਰ ਉਹ ਬ੍ਰੇਕਰ ਲੱਗਾ।
ਆਹ ਦਿੱਤੀਆਂ ਇੱਥੇ।
ਦੂਸਰਾ ਫਿਊਜ਼ ਲਿੰਕ ਜੋ ਹਰ ਇੱਕ ਕਲਾਕਾਰ ਆਪੋ ਆਪਣੇ ਤਰੀਕੇ ਨਾਲ ਬਣਾਉਂਦਾ, ਬੈਟਰੀ ਤੇ ਉਹਦਾ ਫਿਊਜ਼ ਲਿੰਕ ਲੱਗਾ।
ਹੂੰ ਹੂੰ
ਤੀਸਰਾ ਫਿਊਜ਼ ਲਿੰਕ ਰੱਖਿਆ ਜੀ ਅਸੀਂ ਉਹਦੇ ਸਟੀਅਰਿੰਗ ਦੇ ਥੱਲੇ
ਅੱਛਾ, ਮਤਲਬ ਤਿੰਨ ਚਾਰ ਥਾਵਾਂ ਤੇ ਪੁਆਇੰਟ ਦੇਤੇ ਤੁਸੀਂ।
ਪੁਆਇੰਟ ਦਿੱਤੇ ਆ, ਉਹ ਕੋਈ ਵੀਕ ਹੋਊ, ਪ੍ਰੋਬਲਮ ਹੋ ਤਾਂ ਉੱਥੋਂ ਕੱਟ ਕਰ ਜੇਗਾ। ਐਸਾਂ ਦੀ ਕੋਈ ਡਰਨ ਵਾਲੀ ਗੱਲ ਨਹੀਂ ਆ।
ਹਾਂ, ਆਜੋ ਇੱਧਰਲੇ ਪਾਸੇ। ਇੱਕ ਦਰਸ਼ਕ ਹੋਰ ਜੋ ਡਰਾਈਵਰ ਆ ਉਹ ਗੁਰੂ ਸਾਹਿਬਾਨ ਤੋਂ ਨੀਵਾਂ ਬੈਠੂਗਾ, ਹਨਾ? ਇਹ ਤੁਸੀਂ ਧਿਆਨ ਰੱਖਿਆ।
ਇਹ ਖਾਸ ਖਿਆਲ ਰੱਖਿਆ ਗਿਆ।
ਆਜੋ ਇੱਧਰਲੇ ਪਾਸੇ ਆਓ, ਦੇਖੋ ਇੱਧਰ ਜਿੱਥੇ ਗੁਰੂ ਸਾਹਿਬਾਨ ਜੀ ਬਿਰਾਜਮਾਨ ਹੋਣਗੇ ਉਦੋਂ ਥੱਲੇ ਹੀ ਡਰਾਈਵਰ ਬੈਠੂਗਾ।
ਹਾਂਜੀ, ਇਹ ਵੀ ਸੰਗਤ ਨੂੰ ਦੱਸਦੇ
ਇਹ ਵੀ ਦੇਖੋ ਬਹੁਤ ਸਾਰੀਆਂ ਮਰਿਆਦਾਵਾਂ ਹੁੰਦੀਆਂ ਨੇ, ਤਾਂ ਉਹ ਚੀਜ਼ਾਂ ਦਾ ਵੀ ਇਹਨਾਂ ਨੇ ਖਿਆਲ ਰੱਖਿਆ ਗਿਆ ਵਾ।
ਜੀ।
ਇੱਕ ਮਾਈਕ ਦਿੱਤਾ ਤੁਸੀਂ, ਅੱਗੇ ਮਾਈਕ ਨਹੀਂ ਸੀ ਹੁੰਦਾ।
ਹਾਂਜੀ, ਇਹ ਵੀ ਐਰਕੀ ਸਿਸਟਮ ਲਗਾਇਆ ਗਿਆ ਜੀ ਵੀ ਜਾਪ ਕਰਦੇ ਜਾਣੇ।
ਹਾਂ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਾ, ਕੋਈ ਸਪੈਸ਼ਲ ਹਦਾਇਤ ਹੀ ਦੇਣੀ ਆ ਵਾਹਿਗੁਰੂ ਜੀ, ਹਨਾ, ਅਨਾਉਂਸਮੈਂਟ ਕਰਨੀ ਆ ਭਾਈ ਕੁਛ ਵੀ ਆ, ਜਿਵੇਂ ਕਈ ਵਾਰੀ ਰਸ਼ ਬਾਜ਼ਾਰ ਚੋਂ ਦੀ ਲੰਘਣਾ ਤਾਂ ਉਦੋਂ ਹਦਾਇਤ ਕੀਤੀ ਜਾ ਸਕਦੀ ਵੀ ਸੰਗਤ ਭਾਈ ਥੋੜ੍ਹਾ ਜਿਹਾ ਕੋਆਪਰੇਟ ਕਰੋ, ਹਨਾ।
ਹਾਂਜੀ, ਅਨਾਉਂਸਮੈਂਟ ਕਰਨੀ। ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਬਹੁਤ ਵਧੀਆ ਤੁਸੀਂ ਪੁਆਇੰਟ ਰੋਕਿਆ ਤੇ ਵਧੀਆ ਗੱਲਬਾਤ ਆ ਬਈ।
ਹਾਂਜੀ ਹਾਂਜੀ, ਹਰ ਵਾਰ ਕੁਝ ਸਿੱਖਣ ਨੂੰ ਮਿਲਦਾ, ਸੰਗਤ ਤੋਂ ਹੀ ਸਿੱਖਣ ਨੂੰ ਮਿਲਿਆ ਤੇ ਉਹ ਅਸੀਂ ਐਡ ਕਰ ਦਈਦਾ।
ਤੇ ਕਿਹੜੀ ਸੰਗਤ ਨਾਲ ਤੁਹਾਡੇ ਕੋਲ ਕਾਫੀ ਬਣ ਰਹੀਆਂ, ਜਿਵੇਂ ਦਾਹ ਬਣ ਰਹੀ ਆ, ਹਨਾ?
ਹਾਂਜੀ, ਇੱਧਰ ਪਿੱਛੇ ਖੜੀਆਂ ਦੇਖ ਸਕਦੇ ਹਾਂ।
ਤੇ ਹਾਂਜੀ ਇੱਧਰਲੇ ਪਾਸੇ ਵੀ ਕਾਫੀ, ਤੇ ਉਹ ਵੀ ਆਹ ਦੇਖੋ ਇਹ ਪੁਰਾਣੀ ਆ, ਹਨਾ? ਇਹ ਕਿੱਥੇ ਗਈ ਸੀ ਹੈ ਜੀ?
ਇਹ ਪਹਿਲਾਂ ਵਾਲਾ ਮਾਡਲ ਹੈ, ਇਹ ਪਹਿਲਾਂ ਵਾਲਾ ਬੈਕ।
ਪਹਿਲਾਂ ਸ਼ੁਰੂਆਤੀ ਦੌਰ ਦਾ।
ਹਾਂਜੀ, ਬੈਕ ਫੱਤੂ,
ਹਾਂ, ਪਿੰਡ ਬੈਗ ਫਤੂ। ਇਹ ਆਪਾਂ ਕਿੱਥੇ ਦਿੱਤੀ ਸੀਗੀ, ਕਿੱਥੇ ਗਏ ਸੀ ਪੈਂਦਾ?
ਇਹ ਬੈਕ ਫੱਤੂ ਜੀਰੇ ਮਖੂਵਾਲੀ।
ਜੀਰੇ ਕੋਲੇ, ਬਿਲਕੁਲ ਆ। ਤੇ ਤੁਹਾਨੂੰ ਮੈਂ ਦੱਸ ਦਿਆਂ ਕੁਦਰਤੀ ਨਜ਼ਾਰਿਆਂ ਦੇ ਵਿੱਚ ਹੀ ਆ, ਕਿਉਂਕਿ ਇਹ ਕੰਮ ਕਰਨ ਲਈ ਸ਼ਾਂਤੀ ਦਾ ਹੋਣਾ ਬਹੁਤ ਜ਼ਰੂਰੀ ਆ,
ਅੱਛਾ, ਇਹ ਗੱਲ ਇੱਕ ਸਾਂਝ ਪਾਉਣਾ ਜੀ, ਇਹ ਜਿਹੜੀ ਕੰਮ ਦੀ ਸ਼ੁਰੂਆਤ ਹੋਈ ਆ ਸਾਡੇ ਨਗਰ ਦੇ ਸੰਤ ਜੀ ਹੈ, ਸੰਤ ਬਾਬਾ ਗੁਰਮੀਤ ਸਿੰਘ ਜੀ ਵਾਤਾਵਰਨ ਪ੍ਰੇਮੀ, ਜੋ ਸਾਡੇ ਚਾਰੇ ਨਗਰਾਂ ਨੂੰ ਬੜਾ ਸਹਿਯੋਗ ਉਹਨਾਂ ਦਾ ਵਾਤਾਵਰਨ ਦੇ ਵਿੱਚ ਵੀ, ਬੱਚਿਆਂ ਨੂੰ Gurbani ਨਾਲ ਜੋੜਨਾ, ਵਾਤਾਵਰਨ ਨਾਲ ਜੋੜਨਾ, ਆਪੋ ਆਪਣੇ ਕੰਮਾਂ ਧੰਦਿਆਂ ਨਾਲ ਜੋੜਨਾ।
ਬਹੁਤ ਵੱਡਾ ਨਾ।
ਹੁਣ ਮੇਰੀ ਸ਼ੁਰੂਆਤ ਵੀ ਉਹਨਾਂ ਤੋਂ ਹੀ ਹੋਈ ਆ, ਮੈਨੂੰ ਉਹ ਲੈ ਕੇ ਆਏ ਇੱਥੇ ਤੇ ਬਿਠਾਇਆ ਤੇ ਆਹ ਕੰਮ ਦੀ ਸ਼ੁਰੂਆਤ ਹੋਈ।
ਬਿਲਕੁਲ, ਮੈਨੂੰ ਤੁਹਾਡੇ ਰੁੱਖ ਬੂਟੇ ਪੁਰਾਣੇ ਲਾਏ ਤੇ ਉਹਨਾਂ 'ਚ ਇੱਕ ਕੰਮਕਾਰ, ਇਹ ਮੈਨੂੰ ਸਭ ਤੋਂ ਵਧੀਆ ਪ੍ਰਭਾਵਿਤ ਕਰਨ ਵਾਲਾ ਕੰਮ ਇਹ ਲੱਗਦਾ।
ਬਿਲਕੁਲ
ਸ਼ਾਇਦ ਜੋ ਤੁਹਾਡੇ ਕੋਲ ਸੰਗਤ ਆਉਂਦੀ ਹੋਈ, ਸ਼ਾਇਦ ਉਹਨਾਂ ਨੂੰ ਵੀ ਇਹ ਵਧੀਆ ਗੱਲ ਲੱਗਦੀ ਹੋਊਗੀ।
ਲੱਗਦੀ ਹੈ ਜੀ। ਹਜੇ ਕੱਲ੍ਹ ਹੀ ਇੱਕ ਆਏ ਸੀ, ਉਹ ਕਹਿੰਦੇ ਵੀ ਅਸੀਂ ਸੋਚਿਆ ਸੀਗਾ ਵੀ ਤੁਹਾਡੀ ਵਰਕਸ਼ਾਪ ਹੋਊਗੀ ਬਹੁਤ ਵੱਡੀ ਤੇ ਰੋਡ ਤੇ ਹੋਊ, ਪਰ ਉਹ ਜਦੋਂ ਆ ਕੇ ਇੱਥੇ ਦੇਖਿਆ ਤੇ ਵੀ ਸਕੂਨ ਹੀ ਹੈ, ਪਰੇ ਆ ਦੁਨੀਆਦਾਰੀ ਤੋਂ ਪਰੇ ਵਾਲਾ ਕੰਮ ਹੈ।
ਬਹੁਤ ਨਜ਼ਾਰੇ ਵਾਲਾ। ਤੇ ਹੁਣ ਆਪਾਂ ਸੰਗਤ ਨਾਲ ਵੀ ਗੱਲ ਕਰੀਏ, ਗੁਰਦੁਆਰਾ ਸਾਹਿਬ ਧਰਮਗੜ੍ਹ ਮੋਹਾਲੀ ਵਾਲਿਆਂ ਨਾਲ।
ਬਿਲਕੁਲ ਜੀ, ਮੋਹਾਲੀ ਤੋਂ।
ਆਜੋ ਦਰਸ਼ਕੋ, ਤੁਹਾਡੀ ਸੰਗਤ ਨਾਲ ਵੀ ਸਾਂਝ ਪਵਾ ਦਈਏ ਤੇ ਨਾਲੇ ਗੱਲਾਂ ਬਾਤਾਂ ਕਰਦੇ ਹਾਂ ਆਪਾਂ। ਇਸ ਵਕਤ ਸਰਦਾਰ ਅਵਤਾਰ ਸਿੰਘ ਜੀ ਨੇ ਆਪਣੇ ਨਾਲ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲੀ ਗੱਲ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੇ ਪਾਰ ਬਖਸ਼ਿਸ਼ ਹੋਈ ਹੈ ਗੁਰੂ ਸਾਹਿਬਾਨ ਦੀ।
ਧੰਨਵਾਦ ਜੀ।
ਇਹ ਕਿਵੇਂ ਪਤਾ ਲੱਗਿਆ ਵੀ ਇਸ ਥਾਂ ਦੇ ਪਿੰਡ ਦੇ ਵਿੱਚ ਬੰਦਾ ਪਾਲਕੀਆਂ ਬਣਾਈ ਜਾਂਦਾ?
ਸਾਰੇ ਮੀਡੀਆ ਦੇਖਣ ਵਾਲੇ ਦਰਸ਼ਕਾਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ
ਕਾ
ਖਾਲਸਾ
ਖਾਲਸਾ,
ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ।
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜੋ ਗੁਰੂ ਸਾਹਿਬ ਨੇ ਸਾਨੂੰ ਇਹ ਸੇਵਾ ਲਾਈ।
ਜਿਸ ਮਸਤਕ ਭਾਗ ਸੋ ਲਾਗਾ ਸੇਵ, ਗੁਰ ਜੈਸਾ ਨਾਹੀ ਕੋ ਦੇਵ।
ਗੁਰਦੇਵ,
ਗੁਰੂ ਵਰਗੀ ਸੇਵਾ ਕੋਈ ਸੇਵਾ ਨਹੀਂ ਹੈ। ਉਹ ਸੇਵਾ ਸਾਡੇ ਸਰੀਰਾਂ ਦੁਆਰਾ ਲੈ ਰਿਹਾ ਹੈ ਗੁਰੂ। ਤਾਂ ਸਾਨੂੰ ਇਹਦਾ ਪਤਾ ਲੱਗਿਆ, ਭਾਈ ਸਾਹਿਬ ਜੀ ਪੁੱਛ ਰਹੇ ਨੇ ਵੀ ਕਿਵੇਂ ਪਤਾ ਲੱਗਿਆ, ਕਿੱਥੋਂ ਪਤਾ ਲੱਗਿਆ। ਸਾਨੂੰ ਮੀਡੀਆ ਤੋਂ ਪਤਾ ਲੱਗਿਆ। ਮੀਡੀਆ ਦਾ ਯੁੱਗ ਹੈ।
ਅੱਛਾ ਜੀ।
ਇੱਕ ਵੀਡੀਓ ਦੇਖੀ, ਵੀਡੀਓ ਦੁਆਰਾ ਇਹਨਾਂ ਨਾਲ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਖੋਸਾ, ਇਹਨਾਂ ਨਾਲ ਰਾਬਤਾ ਕਾਇਮ ਕਰਿਆ ਸੀ।
ਉਹ ਵੀਡੀਓ ਵੀ ਆਪਣੀ ਸ਼ੂਟ ਹੋਈ ਸੀ ਜੀ ਬਾਰਾਮੂਲਾ ਵਿੱਚ ਜੀ।
ਅੱਛਾ, ਆਪਣੀ ਬਣੀ ਸੀ, ਠੀਕ ਹੈ, ਧੰਨਵਾਦ।
ਹਾਂਜੀ, ਉਹ ਸਾਡੇ ਕੋਲ ਆਈ, ਬੜਾ ਵਧੀਆ ਲੱਗੀ ਜੀ।
ਅੱਛਾ ਜੀ।
ਤਾਂ ਉਸ ਤੋਂ ਫਿਰ ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕਰਿਆ।
ਜੀ।
ਇਹਨਾਂ ਨੇ ਸਾਨੂੰ ਕਿਹਾ ਵੀ ਤਿੰਨ ਮਹੀਨੇ ਤੋਂ ਘੱਟ ਸਮਾਂ ਨਹੀਂ ਲੱਗਦਾ ਬਣਾਉਣ ਨੂੰ।
ਹੂੰ, ਤਿੰਨ ਲੱਗਣਗੇ ਲਗਭਗ।
ਤੇ ਹਾਂ, ਲਗ ਤਿੰਨ ਤੋਂ ਘੱਟ ਅਸੀਂ ਬਣਾਉਂਦੇ ਹੀ ਨਹੀਂ, ਜਵਾਬ ਦੇ ਦਿੱਤਾ।
ਅੱਛਾ
ਦੋ ਤਿੰਨ ਵਾਰੀ ਪੁੱਛਿਆ ਇਹਨਾਂ ਨੂੰ।
ਅੱਛਾ।
ਫਿਰ ਅਸੀਂ ਆਪ ਇੱਥੇ ਆਏ, ਇਹਨਾਂ ਕੋਲ ਆਏ ਅਤੇ ਗੱਲਬਾਤ ਕੀਤੀ।
ਹਾਂਜੀ,
ਸਾਡੇ ਚਾਰ ਤਰੀਕ ਨੂੰ ਨਗਰ ਕੀਰਤਨ ਹੈ ਹੁਣ, ਐਸ ਚਾਰ
ਆ ਜਨਵਰੀ ਨੂੰ
ਜੀ।
ਜਨਵਰੀ ਨੂੰ, ਵੀ ਉਸ ਤੋਂ ਪਹਿਲਾਂ ਪਹਿਲਾਂ ਦੇ ਦਿਓ।
ਜੀ।
ਫਿਰ ਉਹਨਾਂ ਨਾਲ ਸੈਟਲਮੈਂਟ ਹੋਈ ਵੀ ਦੋ ਤਰੀਕ ਨੂੰ ਅਸੀਂ ਦੇ ਦਾਂਗੇ।
ਜੀ
ਅਸੀਂ ਲਗਭਗ ਸਤਾਈ ਅਠਾਈ ਤਰੀਕ ਨੂੰ ਇਹਨਾਂ ਕੋਲ ਆਏ ਸੀਗੇ।
ਜੀ।
ਤਾਂ ਫਿਰ ਗੁਰੂ ਨੇ ਕਿਰਪਾ ਕੀਤੀ, ਇਹਨਾਂ 'ਤੇ ਬਖਸ਼ਿਸ਼ ਕੀਤੀ।
ਔਰ ਹੋਇਆ ਵੀ ਯਾਰ ਕਿ ਪਹਿਲੀ ਵਾਰ ਆ ਜੀ ਮੇਰਾ ਇਹ ਸਵਾ ਮਹੀਨੇ ਵਿੱਚ ਪ੍ਰੋਜੈਕਟ ਤਿਆਰ ਹੋਇਆ,
ਸਵਾ ਮਹੀਨੇ 'ਚ, ਮਤਲਬ ਵੀ ਹੁਣ ਸੰਗਤ ਕਿਸ ਅੱਗੇ ਸੰਗਤ ਨੇ ਕਿਸੇ ਹੋਰ ਨੇ ਬਣਾਉਣੀ ਹੋਵੇ ਸਵਾ ਮਹੀਨੇ 'ਚ ਕਰ ਕਹਿ ਦੇਣ,
ਅੱਧ ਤੋਂ ਵੀ ਘੱਟ ਗਿਆ। ਨਹੀਂ, ਸਵਾ ਮਹੀਨੇ ਠੰਡ 'ਚ ਨਹੀਂ।
ਆਪੇ ਨਿਬੜਦੇ ਰਿਓ।
ਹਾਂ, ਯਾਨੀ ਇਹ ਤਾਂ ਇੱਕ ਕਰਿਸ਼ਮਾ ਹੋਇਆ, ਗੁਰੂ ਸਾਹਿਬ ਦੀ ਕਿਰਪਾ ਹੋਈ ਹੈ।
ਕ੍ਰਿਸ਼ਨ ਬਿਲਕੁਲ।
ਇਹ ਤਾਂ ਕਿਰਪਾ ਹੋਈ ਹੈ ਸਾਡੀ ਸੰਗਤ ਦੀ, ਗੁਰੂ ਭਾਈ ਸਾਹਿਬ ਦੀ ਦੀ ਸੰਗਤਾਂ ਦੀ ਅਰਦਾਸ।
ਹੂੰ ਜੀ,
ਜੋ ਗੁਰੂ ਕਹਿੰਦੇ ਆ ਨਾ ਜੀ, ਜੋ ਗੁਰੂ ਦਾ ਨੇੜੇ ਹੁੰਦਾ ਹੈ ਉਹਨੂੰ ਮਿਲ ਜਾਂਦੀ ਹੈ।
ਬਿਲਕੁਲ
ਤੋ ਇਹਨਾਂ ਨੇ ਫਿਰ ਸਾਨੂੰ ਸਮੇਂ ਤੋਂ ਪਹਿਲਾਂ, ਯਾਨੀ ਸਾਡਾ ਦੋ ਤਰੀਕ ਦਾ ਵਾਅਦਾ ਹੈ ਇਹਨਾਂ ਨਾਲ, ਇੱਕ ਤਰੀਕ ਨੂੰ ਦੇ ਰਹੇ ਜੀ ਸਾਨੂੰ ਇਹ ਨਵੇਂ ਸਾਲ 'ਤੇ ਸਾਨੂੰ ਨਵੀਂ ਪਾਲਕੀ, ਨਵੇਂ ਸਾਲ 'ਤੇ ਨਵੀਂ ਹੀ ਗੱਡੀ।
ਬਿਲਕੁਲ ਜੀ, ਨਵੇਂ ਸਾਲ ਤੇ।
ਇਹ ਗੱਡੀ ਵੀ ਸਾਨੂੰ ਸੰਗਤ ਨੇ ਦਾਨ ਕੀਤੀ ਸੀ।
ਇਹ ਇਹ ਗੱਡੀ ਬਾਰੇ ਦੱਸੋ, ਇਹ ਪੈਕਅਪ ਆ, ਕਿਹੜਾ ਪੈਕਅਪ ਆ ਇਹ?
ਹਾਂ,
ਆਮ ਤਾਂ Mahindra Mahindra Bolero pickup
Mahindra Bolero pickup pickup
ਇਹ ਸਾਡੇ ਨਗਰ ਦੇ ਜੀਰਕਪੁਰ ਰਹਿੰਦੇ ਆ ਭਾਈ ਕੁਲਦੀਪ ਸਿੰਘ ਜੀ, ਉਹਨਾਂ ਨੇ ਸਾਨੂੰ ਇਹ ਗੱਡੀ ਦਾਨ 'ਚ ਦਿੱਤੀ ਹੈ ਗੁਰਦੁਆਰਾ ਸਾਹਿਬ ਨੂੰ।
ਜੀ। ਠੀਕ ਆ,
ਉਹ ਕਹਿੰਦੇ ਵੀ ਜੋ ਤੁਸੀਂ ਮਰਜ਼ੀ ਕਰੋ।
ਤੇ ਬਣ ਗਈ ਗੱਲ, ਚੜ ਗਿਆ ਨਾ ਰੂਪ।
ਫਿਰ ਉਹਨਾਂ ਨੇ ਸ਼ਿੰਗਾਰਤਿਆ ਉਹਨਾਂ ਨੂੰ ਭਾਈ ਸਾਹਿਬ ਜੀ ਨੇ।
ਬਹੁਤ ਚੰਗਾ ਹੋ ਗਿਆ, ਬਹੁਤ
ਹਾਂ, ਬਹੁਤ ਘੱਟ ਸਮੇਂ 'ਚ ਇਹਨਾਂ ਨੇ ਜੋ ਇਹਨਾਂ ਨੂੰ ਕਿਹਾ ਉਹ ਬਣਾ ਕੇ ਦਿੱਤਾ ਸਾਨੂੰ।
ਮਤਲਬ
ਸੋ
ਕੀਤੇ ਹੋਏ ਕੰਮ ਤੋਂ ਪੂਰੀ ਸੰਤੁਸ਼ਟ ਹੈ ਸੰਗਤ।
ਕੰਮ ਕਰਾ ਕੇ ਸਵਾਦ ਆਇਆ, ਰੂਹ ਖੁਸ਼ ਆ, ਰੂਹ ਖੁਸ਼ ਆ।
ਬਹੁਤ ਸੰਤੁਸ਼ਟ, ਬਹੁਤ ਜ਼ਿਆਦਾ ਸੰਤੁਸ਼ਟ ਹੈ।
ਬਾਕੀ ਉੱਥੇ ਸੰਗਤ ਜੋ ਗੁਰਦੁਆਰਾ ਸਾਹਿਬ ਚ ਉਹ ਦੱਸੂ,
ਅਤੇ ਹਾਂ, ਨਹੀਂ ਉਹ ਤਾਂ ਉਡੀਕ ਕਰ ਰਹੇ ਆ ਜੀ ਸਾਡੀ।
ਉਡੀਕ ਕਰ ਰਹੇ ਨੇ
ਅਸੀਂ ਅਰਦਾਸ ਵੀ ਕਰਦੇ ਹਾਂ ਹਿਰਦੇ ਤੋਂ। ਇੱਕ ਤਾਂ ਹੁੰਦੀ ਹੈ ਅਰਦਾਸ ਮੁਖ ਨਾਲ, ਅਸੀਂ ਹਿਰਦੇ ਤੋਂ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਗੁਰੂ ਦੀ ਸੇਵਾ ਇਹਨਾਂ ਨੂੰ ਹੋਰ ਵੀ ਲਵੇ।
ਜੀ। ਹੂੰ
ਜਿਵੇਂ ਇਹਨਾਂ ਨੂੰ ਹੁਣ ਹੱਥਾਂ ਦੀ ਸੇਵਾ ਲੈ ਰਹੇ ਆ, ਅਸੀਂ ਤਾਂ ਹੋਰ ਵੀ ਸੇਵਾ ਕਹਿੰਦੇ ਕਿ ਜਿਹੜੀ ਸਾਨੂੰ ਮਿਲੀ ਹੋਈ ਹੈ ਵਿਚਾਰ ਦੀ, ਉਹਦੀ Gurbani ਦੀ, ਸਾਨੂੰ ਮੈਨੂੰ ਬਹੁਤ ਸੇਵਾ ਮਿਲੀ ਹੋਈ ਹੈ ਪਾਤਸ਼ਾਹ ਵੱਲੋਂ, ਵੀ ਉਹ ਸੇਵਾ ਵੀ ਇਹਨਾਂ ਨੂੰ ਦੇਣ ਨਾਮ ਦੀ।
ਜੀ ਜੀ
ਉਹ ਜੋ ਸੇਵਾ ਸ਼ਬਦ ਸਾਰ ਗਾਖੜੀ ਬਿਖਮਕਾਰ ਤੇ ਨਿਰਭਵ ਉਤਾਰ ਕੀ ਇਹ ਨਿਰਭਾਰ, ਸਤਿਗੁਰੂ ਜੀ ਦੀ ਬਾਣੀ ਹੈ।
ਜੀ ਜੀ।
ਉਹ ਸੇਵਾ ਵੀ ਇਹਨਾਂ ਨੂੰ ਹੋਰ ਦੇਣ। ਮੈਂ ਤਾਂ ਹੋਰ ਦੁਆ ਕਰਦਾ ਇਹਨਾਂ ਨੂੰ, ਅਸੀਸ ਕਰਦੇ ਹਾਂ ਅਸੀਂ ਇਹਨਾਂ ਨੂੰ।
ਹੂੰ ਬਿਲਕੁਲ ਜੀ।
ਬਿਲਕੁਲ
ਦੇਹੋ ਸੱਜਣ ਅਸੀਸੜੀਆਂ, ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ,
ਜੇ ਹੋਵੇ ਸਾਹਿਬ ਸਹਾਇ।
ਬਿਲਕੁਲ
ਅਸੀਂ ਅਸੀਸ ਦੇ ਕੇ ਜਾਵਾਂਗੇ ਇਹਨਾਂ ਨੂੰ। ਜਿਹੜਾ ਪੈਸਾ ਦਿਆ ਉਹ ਤਾਂ ਚਲੋ ਅਲੱਗ ਹੈ, ਉਹਦਾ ਨਹੀਂ ਮਿਹਨਤ ਹੈ, ਉਹ ਅਸੀਂ ਇਸ ਹਿਰਦੇ ਤੋਂ ਦਿਆਂਗੇ ਅਸੀਂ।
ਬਿਲਕੁਲ, ਉਹ ਕਰਤਾ।
ਸੋ ਇਹ ਸਾਡੇ ਨਾਲ ਸਾਡੇ ਗ੍ਰੰਥੀ ਸਿੰਘ ਹੈ ਭਾਈ ਹਰਚਰਨ ਸਿੰਘ ਜੀ, ਬੜੀ ਸੇਵਾ ਕਰਦੇ ਆ, ਨਿਸ਼ਕਾਮ ਸੇਵਕ ਹੈ।
ਜੀ ਜੀ ਜੀ।
ਸਾਡੇ ਪਿੰਡ 'ਚ ਸਾਰੇ ਨਿਸ਼ਕਾਮ ਸੇਵਾ ਹੈ, ਕੋਈ ਪੈਸਾ ਨਹੀਂ ਲੈਂਦਾ ਜੀ ਕੋਈ।
ਉਹ ਬਹੁਤ ਅੱਛਾ,
ਇਹ ਸਭ ਤੋਂ ਵੱਡੀ, ਆ ਕੇ ਦੇਖੋ ਸਾਡੇ ਪਿੰਡ 'ਚ ਕਦੇ ਆਇਓ ਤੇ ਨਿਸ਼ਕਾਮ ਸੇਵਕ ਹੈ।
ਜ਼ਰੂਰ।
ਇਹ ਸਾਡੇ ਪ੍ਰਬੰਧਕ ਜਨ ਹੈ, ਇਹ ਨੰਬਰਦਾਰ ਜੀ ਵੀ ਹੈ ਪਿੰਡ ਤੋਂ, ਇਹ ਲੰਗਰ ਦੀ ਸੇਵਾ ਕਰਦੇ ਆ, ਬਣਾਉਣ ਦੀ ਦੀ ਲੰਗਰੀ ਵੀ ਹੈ, ਨੰਬਰਦਾਰ ਵੀ ਹੈ।
ਜੀ ਜੀ ਜੀ।
ਉਹ ਸਾਡੇ ਮੈਂਬਰ ਸਾਹਿਬ ਪ੍ਰਬੰਧਕ ਸਾਡੇ ਨਾਲ ਹੈ, ਖਜ਼ਾਨਚੀ ਹੈ ਸਾਡੇ।
ਮੈਂਬਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸੋ ਸਾਰੇ ਹੀ ਸਾਡੇ ਨਗਰ 'ਚ ਬਹੁਤ ਵਧੀਆ ਪ੍ਰੋਗਰਾਮ ਹੈ, ਸੰਗਤ ਬਹੁਤ ਜ਼ਿਆਦਾ ਰਹਿਮਤ ਹੈ ਸਾਡੇ ਨਾਲ।
ਮਤਲਬ ਗੁਰੂ ਸਾਹਿਬ ਦੀ ਪੂਰੀ ਰਹਿਮਤ ਆ, ਬਹੁਤ ਵੱਡੀ ਗੱਲ ਆ।
ਸਾਡੇ ਪਿੰਡ ਦਾ ਨਾਮ ਵੀ ਧਰਮਗੜ੍ਹ ਹੈ ਤੇ ਵਾਕਈ ਧਰਮਗੜ੍ਹ ਹੈ, ਤੇ ਧਰਮਗੜ੍ਹ ਹੈ ਨਾ ਸਾਡੇ ਪਿੰਡ ਦਾ ਨਾਮ
ਅੱਛਾ, ਹਾਂ ਬਿਲਕੁਲ, ਮੈਂ ਦੇਖਿਆ ਧਰਮਗੜ੍ਹ ਨਾ। ਇਹ ਇਹ ਕਦੋਂ ਤੋਂ ਹੁੰਦੀ ਹੈ? ਕਾਫੀ ਪੁਰਾਣਾ ਪਿੰਡ ਆ ਕਿ?
ਪੁਰਾਣਾ ਜੀ। ਹਾਂ, ਸਾਡੇ ਤੋਂ ਤਾਂ ਪਤਾ ਨਹੀਂ ਕਦੋਂ ਦਾ ਇਹ ਪਹਿਲਾਂ ਹੈ। ਹਾਂਜੀ ਹਾਂ ਹਾਂ, ਵੈਸਲ ਵਸਿਆ ਹੋਇਆ ਹੈ।
ਅੱਛਾ, ਪਹਿਲਾਂ ਦਾ ਵਸਿਆ ਹੋਇਆ,
ਸਾਡੇ ਨਗਰ 'ਚ ਬਾਬਾ ਨਿਧਾਨ ਸਿੰਘ ਜੀ ਕਾਰ, ਹਾਂਜੀ ਲੰਗਰ ਹਾਲ ਵਾਲੇ, ਹਜੂਰ ਸਾਹਿਬ ਵਾਲੇ, ਹਜੂਰ ਸਾਹਿਬ ਵਾਲੇ, ਉਹ ਸਾਡੇ ਨਗਰ 'ਚ ਰਹਿ ਕੇ ਗਏ ਹੈ।
ਜਿਨ੍ਹਾਂ ਦਾ ਲੰਗਰ ਚੱਲਦਾ ਹੁੰਦਾ ਵੀ ਗੀਜਾ ਉਹ। ਅੱਛਾ,
ਸੰਤ ਅਤਰ ਸਿੰਘ ਜੀ ਸਾਡੇ ਨਗਰ 'ਚ ਰਹਿ ਕੇ ਗਏ ਹੈ, ਮਸਤੂਆਣੇ ਵਾਲੇ, ਉਹ ਵੀ ਲਾ ਕੇ ਗਏ ਆ।
ਹੂੰ ਹੂੰ ਹੂੰ
ਗਿਆਨੀ ਨਰਾਇਣ ਸਿੰਘ ਜੀ ਮੁਜੰਗਾ ਵਾਲੇ, ਜਿਨ੍ਹਾਂ ਨੇ ਟੀਕੇ ਲਿਖੇ ਹੋਏ ਹੈ, ਉਹ ਵੀ ਸਾਡੇ ਨਗਰ 'ਚ ਰਹਿ ਕੇ ਗਏ ਹੈ।
ਜੀ।
ਵੈਸੇ ਵੀ ਸਾਡੇ ਨਗਰ 'ਚ ਬਹੁਤ ਸੰਤ ਪੁਰਸ਼ ਹੈ। ਮੇਰੀ ਵੀ ਡਿਊਟੀ ਰੋਜ਼ਾਨਾ ਕਥਾ 'ਤੇ ਹੈ, ਪੰਜ ਵਾਰੀ ਮੈਂ ਮਹਾਰਾਜ ਦੀ ਸੇਵਾ ਲੈਂਦੇ ਮੇਰੇ ਤੋਂ ਆਪਣੇ ਨਗਰ 'ਚ ਕਥਾ ਦੇ ਬੱਚਿਆਂ ਨੂੰ ਸਿੱਖਿਆ ਦਿੰਦੇ ਹੈ, ਕਲਾਸਾਂ ਲੱਗਦੀਆਂ ਹੈ।
ਬਹੁਤ ਵੱਡੇ, ਬਹੁਤ ਵੱਡੀ ਗੱਲ ਜੀ।
ਇਹ ਸਾਰੀ
ਹਾਂਜੀ, ਅੱਛਾ, ਠੀਕ ਜੀ, ਬਹੁਤ ਵੱਡੀ ਗੱਲ ਹੈ।
ਚੈਨਲ ਵੀ ਹੈ ਸਾਡਾ, ਹਰਤੇਜ ਟੀਵੀ ਚੈਨਲ ਲਾਈਵ ਚੱਲਦਾ ਜੀ, ਰੋਜ਼ ਪ੍ਰੋਗਰਾਮ ਆਉਂਦਾ ਸਾਡਾ, ਚੈਨਲ ਵੀ ਚੱਲਦਾ, ਇਹਨਾਂ ਨੂੰ ਵੀ ਪਤਾ।
ਤੇ ਵੀਰ ਚਾਬੀ ਦੇ ਕੇ
ਸੋ ਆਪਾਂ ਲਾਸਟ ਸਮੇਂ ਪਾਲਕੀ ਦੀ ਵਿਦਾਇਗੀ ਸਮੇਂ ਆਪਾਂ ਚਾਬੀਆਂ ਜੋ ਅਮਾਨਤ ਹੈ ਆਈ ਹੋਈ ਸੰਗਤ ਨੂੰ ਸੌਂਪਦੇ ਹਾਂ ਤੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਆ ਜਾਓ।
ਵਾਹ,
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਸੰਗਤਾਂ ਦਾ
ਬਹੁਤ
ਆਈ ਹੋਈ ਸੰਗਤ ਦਾ ਜੀਵਾਂ ਕਰਨੇ ਜੀ, ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇਹ
ਤੇ ਮੀਡੀਆ ਵਾਲੇ ਭਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ,
ਧੰਨਵਾਦ ਜੀ, ਮਿਹਰਬਾਨੀ।
ਮੌਕਾ ਦਿੱਤਾ।
ਕਿਉਂਕਿ ਤੁਹਾਡੇ ਦੁਆਰਾ ਹੀ ਇਹ ਸਾਰਾ ਪ੍ਰਚਾਰ ਹੋ ਰਿਹਾ ਹੈ, ਗੁਰੂ ਦਾ ਵੀ ਪ੍ਰਚਾਰ ਹੋ ਰਿਹਾ, ਇਹਦਾ ਵੀ ਬਣ ਰਿਹਾ, ਇਹਨਾਂ ਦਾ ਵੀ ਇਹ, ਕਿਉਂਕਿ ਪ੍ਰਚਾਰ ਪ੍ਰਸਾਰ ਜ਼ਰੂਰੀ ਹੈ ਬਹੁਤ ਮੀਡੀਆ ਦੁਆਰਾ।
ਬਿਲਕੁਲ ਨਹੀਂ, ਸ਼ੁਕਰ ਸ਼ੁਕਰ ਵਾਹਿਗੁਰੂ ਦੀ ਰਜ਼ਾ। ਬਿਲਕੁਲ ਜੀ, ਬਿਲਕੁਲ,
ਸੋ ਐਸੇ ਪ੍ਰਚਾਰ ਕਰਦੇ ਰਹੋ ਕਰੋ
ਬਿਲਕੁਲ ਜੀ। ਹੂੰ ਇਹ
ਜ਼ਰੂਰ ਜੀ, ਜ਼ਰੂਰ ਜ਼ਰੂਰ।
ਗੁਰੂ ਦੀਆਂ।
ਵੈਸੇ ਹੀ ਵੇਖੋ, ਇਹਨਾਂ ਨੇ ਜਿੰਨਾ ਪੁਰਾਤਨ ਵਿਰਾਸਤੀ ਆ ਜੋ ਕਿਤੇ ਕਿਸੇ ਚੈਨਲ ਨੇ ਨਹੀਂ ਦਿਖਾਇਆ, ਉਹ ਇਹਨਾਂ ਦੇ ਪੇਜ ਤੇ ਜਾ ਕੇ ਦੇਖ ਲਓ ਮਿਲੂ।
ਅੱਛਾ ਜੀ,
ਪੁਰਾਣੇ ਕਿਲੇ ਆ, ਪੁਰਾਣੀਆਂ ਜਗ੍ਹਾ, ਪੁਰਾਣੇ ਰਾਜੇ ਆ, ਪੁਰਾਣੇ ਖੂਹ ਆ, ਕੁਛ ਵੀ ਆ, ਇਮਾਰਤਾਂ ਜਾਂ ਕਈ ਚੀਜ਼ਾਂ ਐਸੀਆਂ ਅਲੋਪ ਹੋ ਚੁੱਕੀਆਂ, ਉਹ ਕਿਸੇ ਚੈਨਲ ਨੇ ਨਹੀਂ ਦਿਖਾਈਆਂ, ਉਹ ਇਕੱਲਾ Harbhej Sidhu ਦਿਖਾ ਰਿਹਾ
ਅੱਛਾ ਜੀ, ਵਾਹ ਜੀ ਵਾਹ, ਹਾਂ ਅੱਛਾ ਜੀ, ਵਾਹ ਜੀ ਵਾਹ। ਨਹੀਂ ਬਹੁਤ
ਬਹੁਤ ਸ਼ੁਕਰ ਦਾਤੇ
ਇਕੱਲਾ ਹੀ।
ਅੱਛੀ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਤੇ
ਦਾ, ਬਹੁਤ ਸ਼ੁਕਰ
ਡਿਸਕਵਰੀ ਨੇ ਵੀ ਨਹੀਂ ਹਜੇ ਉਹ ਚੀਜ਼ਾਂ ਆਪਣੀਆਂ।
ਆਪਾਂ ਦੁਆ ਕਰਦੇ ਹਾਂ
ਵੱਡੀ ਗੱਲ ਆਪਣੀ,
ਜੀ
ਪਾਤਸ਼ਾਹ ਤੁਹਾਨੂੰ ਹੋਰ ਸੇਵਾ ਦੇਵੇ ਆਪਣੀ।
ਜੀ।
ਹਾਂ ਵੱਡੀ ਗੱਲ ਆਪਣੀ ਪੰਜਾਬ ਦੇ ਜਿੰਨੇ ਵੀ ਆਪਾਂ ਕਹਿ ਦਈਏ ਵਿਰਾਸਤੀ ਸਥਾਨ ਹੈ ਜਾਂ ਅਲੋਪ ਹੋ ਚੁੱਕੇ ਆ, ਜਾਂ ਕਹਿ ਵੀ ਇਹ ਵੀ ਕਹਿ ਸਕਦੇ ਇਹਦੇ 'ਚ ਕੋਈ ਸੰਕੋਚ ਨਹੀਂ ਕਿ ਕਈਆਂ ਇਨਸਾਨਾਂ ਨੂੰ ਹਜੇ ਤੱਕ ਉਹ ਇਤਿਹਾਸ ਦਾ ਨਹੀਂ ਪਤਾ ਗਾ, ਤੇ ਉਹ ਇਹ ਜਾ ਜਾ ਕੇ ਆਪਣੇ ਖਰਚੇ ਤੇ, ਇਹ ਕੋਈ ਨਹੀਂ ਕੋਈ ਵੀ ਕਿਸੇ ਤੋਂ ਲੈ ਕੇ ਕਰਦੇ, ਆਪਣੇ ਖਰਚੇ ਤੇ ਕਰਦੇ ਆ।
ਪਤਾ ਨਹੀਂ। ਹਾਂਜੀ ਹਾਂਜੀ ਹਾਂ ਬਿਲਕੁਲ ਜੀ, ਵਾਹ ਜੀ ਵਾਹ।
ਨਹੀਂ ਮਿਲੇਗਾ ਰਾਜੇ, ਇਹਦਾ ਸਾਨੂੰ ਬੈਨੀਫਿਟ ਮਿਲਦਾ ਹੈ ਐਂਡ 'ਚ।
ਹਾਂਜੀ,
ਜਿਹੜੀ ਉਹ ਮੈਂ ਵੀ ਗੱਲ ਕੀਤੀ ਸੀ ਨਾ, ਉਹ ਸਾਂਝ ਪਾਈ ਸੀ, ਬਹੁਤ ਕੁਝ ਮਿਲਦਾ ਹੈ।
ਜੀ ਬਿਲਕੁਲ, ਬਹੁਤ ਬਹੁਤ ਇੱਜ਼ਤ ਮਿਲਦੀ ਹੈ ਜੀ, ਬਹੁਤ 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 ਸ਼ੁਕਰ ਦਾਤਾ
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ
ਕਰੇ ਚਿੱਤ ਲਾਏ।
ਚਲਾਏ ਜੀ।
ਚਿੰਦਿਆ ਫਲ ਪਾਵਣਾ।
ਹਾਂਜੀ,
ਇਹ ਅਵਸਥਾ ਬਣੇਗੀ ਹੀ ਬਣੇਗੀ, ਲਾਜ਼ਮੀ ਹੈ।
ਬਿਲਕੁਲ,
ਲੱਗੇ ਰਹੋ, ਤੁਹਾਨੂੰ ਇਹ ਚੀਜ਼ ਮਿਲੀ ਹੈ।
ਧੰਨਵਾਦ ਜੀ।
ਪੈਸੇ ਨੇ ਕੋਈ ਨਾਲ ਨਹੀਂ ਜਾਣਾ, ਕੁਛ ਚੀਜ਼ ਨੇ ਸਰੀਰ ਨੇ ਨਾਲ ਨਹੀਂ ਜਾਣਾ, ਜਾਏਗਾ ਤਾਂ ਉਹਦੀ ਸੇਵਾ, ਉਹਦਾ
ਬਿਲਕੁਲ
ਮੈਂ ਇੱਕ ਗੱਲ ਸ਼ੇਅਰ ਕਰਦਾ, ਸ਼ਾਇਦ ਤੁਸੀਂ ਦੇਖੀ ਹੋਵੇ।
ਨਾਮ, ਉਹਦੀ ਸੰਗਤ ਜਾਏਗੀ।
ਸਾਊਦੀ ਅਰਬ ਦੇ ਵਿੱਚ ਇੱਕ ਸ਼ੇਖ ਨੇ ਨਾ, ਮੁਹੰਮਦ ਬਿਨ ਜਾਇਦ,
ਜੀ। ਆ ਲਾ ਲਾ ਤੁਹਾਡੇ ਮੈਂ। ਹਾਂਜੀ।
ਨਾਮ ਛੱਡਣ ਦੀ ਗੱਲ ਕਰਦਾ। ਮੁਹੰਮਦ ਬਿਨ ਜਾਇਦ ਨੇ ਨਾਮ ਛੱਡਣ ਦੀ ਖਾਤਰ ਕੀ ਕੀਤਾ? ਸਭ ਤੋਂ ਪਹਿਲਾਂ ਤਾਂ ਇੱਕ ਉਹ ਆਈਸਲੈਂਡ ਕਹਿੰਦੇ ਜੀ,
ਹੂੰ
ਹਾਂ
ਆਈਸਲੈਂਡ ਸਮੁੰਦਰ ਦੇ ਕੰਢੇ ਖਰੀਦਿਆ।
ਅੱਛਾ,
ਫਿਰ ਉਹਨੇ ਆਪਣੇ ਇੰਡੀਆ ਤੋਂ ਪੱਥਰ ਲੈ ਕੇ ਗਿਆ, ਉੱਥੇ ਖੁਦਵਾਈ ਕਰਾਈ, ਵੀਹ ਫੁੱਟ ਥੱਲੇ ਤੇ ਦਸ ਫੁੱਟ ਤਾਂ, ਨਾਮ ਛੱਡਣਾ।
ਆਈਲੈਂਡ।
ਹਾਂਜੀ, ਨਾਮ ਛੱਡਣਾ, ਮੁਹੰਮਦ ਬਿਨ ਜਾਇਦ ਨਾਮ ਉਹ ਤੇ ਲਿਖਤਾ। ਅੱਛਾ, ਆਪਾਂ ਨੂੰ ਖੜੇ ਨੂੰ ਤਾਂ ਇਮਾਰਤਾਂ ਦਿਖਦੀਆਂ ਨਹੀਂ, ਉਹ ਦੇਖ ਕਦੋਂ ਸਕਦੇ ਆ?
ਹੂੰ
ਜਦੋਂ ਆਪਾਂ ਹੈਲੀਕਾਪਟਰ ਤੇ ਜਾਵਾਂਗੇ।
ਜਾਵਾਂਗੇ।
ਹੂੰ
ਉਹਨੇ ਪੈਸਾ ਲਗਾ ਕੇ ਉਹ ਨਾਮ ਲਿਖਾਇਆ, ਕੁਝ ਸਮੇਂ ਬਾਅਦ ਉਹ ਪਾਣੀ ਉਸ ਨਾਮ ਨੂੰ ਸਾਫ਼ ਕਰ ਦੇਗਾ, ਸਮੁੰਦਰ 'ਚ ਹੈ।
ਹੂੰ ਹੂੰ
ਨਾਮ ਕਰਮ ਛੱਡਦੇ ਆ।
ਹਾਂ
ਹੂੰ
ਹੁਣ ਤੁਸੀਂ ਕਰ ਰਹੇ ਹੋ ਜਦੋਂ ਮੀਡੀਆ, ਅੱਛਾ ਅੱਜ ਮੀਡੀਆ ਥੋੜਾ ਹੈ, ਆਪਾਂ ਨਹੀਂ ਹੋਵਾਂਗੇ ਉਦੋਂ ਹੋਰ ਤਕਨੀਕ ਆਊਗੀ, ਤੇ
ਹਾਂ,
ਹਾਂ, ਵਿੱਚ ਇਹ ਸਿਲਸਿਲਾ ਤਾਂ
ਉਸ ਵੇਲੇ ਉਸ ਵੇਲੇ Harbhej Sidhu ਫਰੋਲਿਆ ਜਾਊਗਾ ਵੀ ਇਹਨੇ ਆਹ ਚੀਜ਼ਾਂ ਵਿਖਾਈਆਂ।
ਬਿਲਕੁਲ। ਬਹੁਤ ਬਹੁਤ ਸ਼ੁਕਰ ਦਾਤੇ ਦਾ।
ਤੇ ਇੱਕ ਬੰਦਾ ਕੰਮ ਕਰ ਰਿਹਾ, ਉਹ ਤੁਹਾਡੇ ਕੰਮ ਕਰਕੇ ਤੁਹਾਡਾ ਨਾਮ ਫਰੋਲਿਆ ਜਾਣਾ।
ਹੂੰ
ਤੇ ਕਈ ਬੰਦੇ ਪੈਸਾ ਲਗਾ ਰਹੇ ਆ ਪੱਥਰਾਂ ਦੇ ਵਿੱਚ, ਜ਼ਮੀਨ ਦੇ ਵਿੱਚ, ਅਸਮਾਨ ਦੇ ਵਿੱਚ। ਉਹ ਦੁਬਈ ਬਣੀ ਆ ਪਾਮ ਜਮੇਰਾ, ਉਹ ਦਿਖਦਾ ਨਾ, ਉਹ ਆਪਾਂ ਹੈਲੀਕਾਪਟਰਾਂ ਹੀ ਜਾ ਕੇ ਦੇਖ ਸਕਦੇ, ਉਹ ਦੇਖ ਵੀ ਆਪਾਂ ਉੱਥੇ ਜਾ ਕੇ ਸਕਦੇ ਨਾ।
ਹਾਂ ਜੀ, ਹੱਥ ਦੀ ਸ਼ੇਪ। ਹੂੰ
ਤੇ ਕਿੱਥੇ ਆਪਣੇ ਕਰਮ ਇੱਥੇ ਕੀਤੇ ਆ ਤੇ ਪੂਰੀ ਦੁਨੀਆ 'ਚ ਨਾਮ ਜਾਂਦਾ।
ਇਹ ਸਾਰੇ ਦਿਖੇਗਾ ਆਪ ਜੀ ਦਾ ਕਰਮ।
ਬਿਲਕੁਲ ਜੀ,
ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਉ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ।
ਗੋਬਿੰਦ ਗੁਰਮੰਤ, ਹੂੰ ਇਹ ਸੱਚ ਹੈ,
ਇਹ ਚੀਜ਼ ਰਹਿਣੀ ਹੈ। ਬਹੁਤ ਵਧੀਆ ਕੰਮ ਹੈ ਤੁਹਾਨੂੰ, ਹੋਰ
ਧੰਨਵਾਦ ਜੀ।
ਫਰੋਲਿਆ ਜਾਊਗਾ
ਲਿਓ।
ਜੀ
ਰਹਿੰਦੀ ਦੁਨੀਆ ਤੱਕ।
ਹਾਂ,
ਜਦੋਂ ਮੀਡੀਆ ਫਰੋਲੂਗਾ ਨਾ,
ਜੀ,
ਕਦੇ ਆਇਓ ਸਾਡੇ ਚੈਨਲ ਨੂੰ ਚੈੱਕ ਕਰਿਓ,
ਜਦੋਂ ਕੋਈ ਚੀਜ਼ ਚੁੱਕੂਗੀ, ਉਦੋਂ Harbhej Sidhu ਫਰੋਲਿਆ।
ਜ਼ਰੂਰ ਜ਼ਰੂਰ ਆਵਾਂਗੇ ਜੀ, ਜ਼ਰੂਰ ਵੀਰ ਜੀ ਨੂੰ ਨਾਲ ਲੈ ਕੇ ਆਵਾਂਗੇ।
ਇਹ ਸ਼ਕਲ ਦਿਖੇਗੀ ਤੁਹਾਨੂੰ, ਇਹ ਸ਼ਕਲ ਵੀ ਸਾਨੂੰ ਤੁਹਾਨੂੰ ਸਾਡੇ ਚੈਨਲ ਤੇ ਰੋਜ਼ ਦਿਖਦੀ ਹੈ, ਸੇਵਾ ਕਰਦੇ।
ਇਹਨਾਂ ਨੇ ਇਹ ਚੀਜ਼ ਮਹਾਰਾਜ ਦੇ ਲੈਵਲ ਦੀ ਤਿਆਰ ਕੀਤੀ ਹੈ, ਨਹੀਂ ਤਾਂ ਆਪਾਂ ਬਣਾਉਂਦੇ ਆ ਨਾ ਜੁਗਾੜ ਲਾ ਕੇ ਬਣਦੀਆਂ ਜਿੰਨੀ ਪਾਲਕੀਆਂ ਬਣਦੀਆਂ।
ਜ਼ਰੂਰ। ਬਲ ਹਾਂਜੀ।
ਜਿੱਦਾਂ ਕਹਿੰਦੇ ਨਾ ਵੀ ਮੋਟਾ ਬੰਦਾ ਤੇ ਉਹਨੂੰ ਸਪਲੈਂਡਰ ਤੇ ਬੈਠਿਆ ਹੋਇਆ ਕਹਿੰਦੇ ਇਹ ਤਾਂ ਬੁਲਟ ਤੇ ਜੱਚਦਾ ਹੈ।
ਹੂੰ
ਹੂੰ
ਹਾਂਜੀ, ਗੁਰੂ ਸਾਹਿਬ ਨੇ
ਉਹ ਚੀਜ਼ ਹੈ ਵੀ ਇਹ ਲੈਵਲ ਦੀ ਚੀਜ਼ ਹੈ।
ਬਿਲਕੁਲ।
ਜਦੋਂ ਅਸੀਂ ਖਾਲੀ ਪਾਲਕੀ ਲੈ ਕੇ ਆਏ, ਸਾਡੀ ਪਾਲਕੀ ਨੂੰ ਵੀ ਨਮਸਕਾਰਾਂ ਹੋ ਰਹੀਆਂ, ਚਾਹੇ ਪੁਲਿਸ ਵਾਲੇ ਵੀਰ ਵੀ ਖੜੇ ਹੋਣ ਸਾਡੇ, ਉਹ ਵੀ ਨਮਸਕਾਰ ਕਰਦੇ ਆ
ਹੂੰ
ਅੱਛਾ, ਇਹ ਵੀ ਗੱਲ ਹੈ, ਲੋਹੇ ਲੋਹੇ ਨੂੰ, ਖਾਲੀ ਲੋਹੇ ਨੂੰ ਹੀ ਹੁੰਦੀਆਂ।
ਖਾਲੀ ਖਾਲੀ ਪਾਲਕੀ ਨੂੰ ਜੀ। ਇਸ ਨੂੰ ਤਾਂ ਪਤਾ ਨਹੀਂ ਕੀ ਕੀ ਹੋਏਗਾ ਜੀ, ਇਸ ਨੂੰ ਪਤਾ ਨਹੀਂ ਕੀ ਕੀ ਨਮਸਕਾਰਾਂ ਹੋਣਗੀਆਂ।
ਹਾਂ ਬਿਲਕੁਲ ਬਿਲਕੁਲ, ਬਹੁਤ
ਉਸ ਪਾਲਕੀ ਨੂੰ ਵੀ ਅਸੀਂ ਦਰਸ਼ਨ ਕਰਾ ਕੇ ਲਿਆਏ ਆਪ ਜੀ ਨੂੰ। ਖਾਲੀ ਪਾਲਕੀ ਨੂੰ ਨਮਸਕਾਰ ਹੁੰਦੀ ਹੈ ਗੁਰੂ ਸਾਹਿਬ ਦੀ ਚੀਜ਼ ਕਰਕੇ। ਸੋ ਜਿਹੜਾ ਗੁਰੂ ਸਾਹਿਬ ਦਾ ਕੰਮ ਕਰੇਗਾ, ਇਹਨਾਂ ਨੂੰ ਵੀ ਸਨਮਾਨ ਦਰਬਾਰ ਸਾਹਿਬ ਤੋਂ ਤਾਂ ਹੀ ਮਿਲਿਆ ਨਾ।
ਬਿਲਕੁਲ, ਸੇਵਾਵਾਂ ਵੱਡੀਆਂ ਨੇ
ਹੂੰ ਆ ਚਾਬੀ ਵੀ ਆਪਾਂ ਉਸੇ ਤੇ ਬਣਾਈ ਹੈ, ਦੇਖੋ
ਜੀ।
ਅੱਛਾ ਜੀ, ਉਹਨਾਂ ਦੀ
ਤੇ
ਆਹ ਦੇਖੋ
ਵਾਹ ਜੀ ਵਾਹ,
ਦਰਸ਼ਕੋ, ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਵੀ ਮਿਲਦੇ ਹਾਂ। ਬਾਬਾ ਜੀ ਧੰਨਵਾਦ, ਜ਼ਰੂਰ ਆਵਾਂਗੇ ਤੁਹਾਡੇ ਉੱਥੇ ਵੀ, ਤੇ ਬਹੁਤ ਚੰਗਾ ਲੱਗਿਆ ਮਿਲ ਕੇ, ਧੰਨਵਾਦ ਵੀਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਹਾਂ, ਜਦੋਂ ਮਰਜ਼ੀ ਆਓ।
ਜੀ। ਆਇਆਂ ਨੂੰ ਜੀ।
ਤੇ ਉਮੀਦ ਕਰਾਂਗੇ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਨਵੇਂ ਨਮੂਨੇ ਡਿਜ਼ਾਈਨ ਘੜਦੇ ਜਾਓਗੇ ਤੇ ਇਹ
ਆਪਾਂ ਅਗਲੀ ਵਾਰ ਮਾਰਚ 'ਚ ਮਿਲਾਂਗੇ ਜੀ ਵੀਡੀਓ ਰਾਹੀਂ। ਉਹ ਕੁਝ ਹੋਰ ਦੋ ਤਿੰਨ ਪ੍ਰੋਜੈਕਟ ਤਿਆਰ ਕਰ ਰਹੇ ਹਾਂ, ਉਹ ਸੰਗਤ ਵੱਲੋਂ ਦਿੱਤਾ ਹੁਲਾਰਾ ਹੀ ਹੈ, ਜਿਵੇਂ ਇਹਨਾਂ ਨੇ ਦਿੱਤਾ ਸੀਗਾ।
ਜੀ, ਤੇ ਮਿਲਦੇ ਹਾਂ ਫਿਰ, ਧੰਨਵਾਦ, ਮਿਹਰਬਾਨੀ।
ਕੋਸ਼ਿਸ਼ ਕਰਦਾ ਮੈਂ।